ਜੇ ਤੁਸੀਂ Facebook Page ਦੇ ਆਹ 5 ਸਿੰਪਲ ਰੂਲ ਫੋਲੋ ਨਾ ਕੀਤੇ ਤਾਂ Facebook ਕਿਸੇ ਵੀ ਟਾਈਮ ਤੁਹਾਡੇ ਕੰਟੈਂਟ ਨੂੰ ਰਿਸਟ੍ਰਿਕਟਡ ਕਰ ਸਕਦੀ ਹੈ, ਉਸ ਦੀ ਰੀਚ ਘਟਾ ਸਕਦੀ ਹੈ, ਤੁਹਾਡੇ ਮੋਨੋਟਾਈਜ਼ ਹੋਏ ਪੇਜ ਜਾਂ ਪ੍ਰੋਫਾਈਲ ਤੋਂ ਤੁਹਾਡੀ Earning ਰੋਕ ਸਕਦੀ ਹੈ, ਜਾਂ ਫਿਰ ਤੁਹਾਡਾ ਮੋਨੋਟਾਈਜ਼ ਹੋਇਆ ਪੇਜ ਜਾਂ ਪ੍ਰੋਫਾਈਲ ਨੂੰ ਡੀਮੋਨੋਟਾਈਜ਼ ਵੀ ਕਰ ਸਕਦੀ ਹੈ। ਕਿਉਂਕਿ Facebook ਦੇ ਇਹ ਉਹ 5 ਰੂਲ ਨੇ ਜੋ ਕਿ ਬਹੁਤ ਹੀ ਜ਼ਿਆਦਾ ਅਹਿਮ ਨੇ, ਜਿਨ੍ਹਾਂ ਨਾਲ ਤੁਹਾਡੀ Earning ਹੁੰਦੀ ਹੈ ਤੇ ਤੁਹਾਡੀ ਰੀਲ ਤੇ ਵੀਡੀਓ ਵਾਇਰਲ ਹੁੰਦੀ ਹੈ। ਜਿਵੇਂ ਕਿ ਤੁਸੀਂ ਸਾਈਡ ਤੇ ਇੱਕ ਸਕਰੀਨਸ਼ਾਟ ਦੇਖ ਸਕਦੇ ਹੋ, ਜਿਸ ਦੇ ਵਿੱਚ Facebook ਤੁਹਾਨੂੰ 5 ਰੂਲ ਦੱਸਦੀ ਹੈ ਜੋ ਕਿ ਤੁਸੀਂ Facebook ਤੇ ਫੋਲੋ ਕਰਨੇ ਨੇ। ਸਭ ਤੋਂ ਪਹਿਲਾ ਰੂਲ ਕੀ ਹੈ? Post original content. ਇਸ ਦੇ ਵਿੱਚ Facebook ਤੁਹਾਨੂੰ ਕੀ ਕਹਿੰਦੀ ਆ ਕਿ ਚਾਹੇ ਤੁਸੀਂ ਪੇਜ ਤੇ ਕੰਮ ਕਰਦੇ ਹੋ, ਚਾਹੇ ਤੁਸੀਂ ਪ੍ਰੋਫਾਈਲ ਤੇ ਕੰਮ ਕਰਦੇ ਹੋ, ਤੁਸੀਂ ਹਮੇਸ਼ਾ ਉਸ ਉੱਤੇ ਆਪਣਾ ਓਰੀਜਨਲ ਕੰਟੈਂਟ ਹੀ ਅਪਲੋਡ ਕਰਨਾ ਹੈ। ਵੀਡੀਓ ਵੀ ਤੁਹਾਡੀ ਹੋਵੇ, ਰੀਲ ਵੀ ਤੁਹਾਡੀ ਹੋਵੇ, ਫੋਟੋ ਵੀ ਤੁਹਾਡੀ ਆਪਣੀ ਹੀ ਹੋਣੀ ਚਾਹੀਦੀ ਹੈ, ਕਿਉਂਕਿ Facebook original content ਨੂੰ ਹੀ ਜ਼ਿਆਦਾ ਪ੍ਰਮੋਟ ਕਰਦੀ ਹੈ। ਤੇ ਜੇ ਤੁਸੀਂ ਕਾਪੀ ਪੇਸਟ ਕਰਦੇ ਹੋ ਤਾਂ ਉਸ ਨੂੰ ਹੁਣੇ ਬੰਦ ਕਰ ਦਿਓ, ਕਿਉਂਕਿ ਅੱਗੇ ਜਾ ਕੇ ਤੁਹਾਨੂੰ ਉਸ ਦਾ ਕੋਈ ਨਾ ਕੋਈ ਨੁਕਸਾਨ ਹੋ ਸਕਦਾ ਹੈ। ਦੂਸਰਾ ਰੂਲ ਹੈ ਮੇਕ ਮੀਨਿੰਗਫੁਲ ਅਨਹਾਂਸਮੈਂਟਸ। ਇਸ ਦਾ ਮਤਲਬ ਆ Facebook ਤੁਹਾਨੂੰ ਇਹ ਕਹਿ ਰਹੀ ਆ ਕਿ ਜਦੋਂ ਵੀ ਤੁਸੀਂ ਕੋਈ ਆਪਣੀ ਵੀਡੀਓ ਬਣਾਉਂਦੇ ਹੋ ਜਾਂ ਤੁਸੀਂ ਕਿਸੇ ਹੋਰ ਸੋਰਸ ਤੋਂ ਵੀਡੀਓ ਲੈਂਦੇ ਹੋ ਜਾਂ ਕਿਸੇ ਸਟਾਕ ਵੀਡੀਓ ਦੇ ਵਿੱਚੋਂ ਕੋਈ ਵੀਡੀਓ ਯੂਜ਼ ਕਰਦੇ ਹੋ, ਤਾਂ ਤੁਸੀਂ ਉਸ ਨੂੰ ਆਪਣਾ ਬਣਾਉਣ ਦੇ ਲਈ ਉਸ ਵਿੱਚ ਕੁਝ ਜ਼ਰੂਰੀ ਸੋਧਾਂ ਕਰੋ ਤੇ ਉਸ ਵਿੱਚ ਤੁਸੀਂ ਆਪਣੀ ਆਵਾਜ਼ ਪਾਓ, ਜਿਸ ਦੇ ਨਾਲ ਉਹ ਚੀਜ਼ ਤੁਹਾਡੀ ਆਪਣੀ ਬਣ ਜਾਂਦੀ ਹੈ ਤੇ ਫਿਰ ਤੁਸੀਂ ਉਸ ਨੂੰ ਪੋਸਟ ਕਰ ਸਕਦੇ ਹੋ। ਤੀਸਰਾ ਰੂਲ ਹੈ ਟੈਲ ਏ ਸਟੋਰੀ। ਇਸ ਵਿੱਚ Facebook ਤੁਹਾਨੂੰ ਕੀ ਕਹਿ ਰਹੀ ਹੈ ਕਿ ਤੁਸੀਂ ਆਪਣੇ ਪੇਜ ਜਾਂ ਪ੍ਰੋਫਾਈਲ ਤੇ ਜਦੋਂ ਵੀ ਕੋਈ ਵੀਡੀਓ ਜਾਂ ਰੀਲ ਅਪਲੋਡ ਕਰਦੇ ਹੋ ਤਾਂ ਉਸ ਦੀ ਸਟੋਰੀ ਵੀ ਉਹੀ ਦੱਸਿਆ ਕਰੋ ਜੋ ਤੁਸੀਂ ਵੀਡੀਓ ਦੇ ਵਿੱਚ ਦਿਖਾ ਰਹੇ ਹੋ। ਬਹੁਤ ਸਾਰੇ ਲੋਕ ਕੀ ਕਰਦੇ ਨੇ ਕਿ ਵੀਡੀਓ ਦੇ ਵਿੱਚ ਕੁਝ ਹੋਰ ਦਿਖਾ ਦਿੰਦੇ ਨੇ ਤੇ ਉਹਦੇ ਪਿੱਛੇ ਵੋਇਸ ਓਵਰ ਹੋਰ ਕਰ ਦਿੰਦੇ ਨੇ, ਉਹਦੀ ਕਹਾਣੀ ਨੂੰ ਹੋਰ ਕੁਝ ਬਣਾ ਦਿੰਦੇ ਨੇ। ਸੋ ਹਮੇਸ਼ਾ ਤੁਸੀਂ ਜੋ ਦਿਖਾ ਰਹੇ ਹੋ ਉਹੀ ਅਸਲੀ ਕਹਾਣੀ ਦੱਸਿਆ ਕਰੋ, ਉਹੀ ਕਹਾਣੀ ਵੀਡੀਓ ਦੇ ਵਿੱਚ ਬੋਲਿਆ ਕਰੋ, ਜਿਸ ਦੇ ਨਾਲ ਕੀ ਹੁੰਦਾ ਕਿ ਲੋਕ ਤੁਹਾਡੇ ਨਾਲ ਜ਼ਿਆਦਾ ਜੁੜਦੇ ਨੇ ਤੇ Facebook ਵੀ ਤੁਹਾਨੂੰ ਜ਼ਿਆਦਾ ਰੀਚ ਦਿੰਦਾ ਹੈ ਤੇ ਤੁਹਾਡੀ ਵੀਡੀਓ ਹੋਰ ਲੋਕਾਂ ਤੱਕ ਜ਼ਿਆਦਾ ਸੁਜੈਸਟ ਕਰਦਾ ਹੈ। ਚੌਥਾ ਰੂਲ ਹੈ ਅਵੋਇਡ ਵਾਟਰਮਾਰਕ। ਇਸ ਦੇ ਵਿੱਚ Facebook ਤੁਹਾਨੂੰ ਇਹ ਕਹਿ ਰਹੀ ਆ ਕਿ ਤੁਸੀਂ ਆਪਣੇ ਪੇਜ ਜਾਂ ਪ੍ਰੋਫਾਈਲ ਤੇ ਕਈ ਵਾਰ ਕੀ ਕਰਦੇ ਹੋ, ਇੰਸਟਾਗ੍ਰਾਮ, ਸਨੈਪਚੈਟ, ਟਿਕਟੋਕ ਜਾਂ ਕਿਸੇ ਹੋਰ ਪਲੇਟਫਾਰਮ ਦੀ ਵੀਡੀਓ ਨੂੰ ਅਪਲੋਡ ਕਰ ਦਿੰਦੇ ਹੋ ਜਿਸ ਦੇ ਵਿੱਚ ਉਸ ਦਾ ਵਾਟਰਮਾਰਕ ਦਿਖਾਈ ਦਿੰਦਾ ਹੈ। ਤੁਸੀਂ ਕਦੇ ਵੀ ਉਹ ਵੀਡੀਓ ਅਪਲੋਡ ਨਹੀਂ ਕਰਨੀ ਜਿਸ ਦੇ ਵਿੱਚ ਕਿਸੇ ਅਦਰ ਸਾਈਟ ਦਾ ਵਾਟਰਮਾਰਕ, ਕਿਸੇ ਥਰਡ ਪਾਰਟੀ ਐਪ ਦਾ ਵਾਟਰਮਾਰਕ ਜਾਂ ਲੋਗੋ ਦਿਖਾਈ ਦਿੰਦਾ ਹੋਵੇ। ਸੋ ਇੱਥੇ ਵੀ ਉਹੀ ਗੱਲ ਆ ਜਾਂਦੀ ਹੈ ਵੀ ਤੁਸੀਂ ਹਮੇਸ਼ਾ ਆਪਣਾ ਓਰੀਜਨਲ ਕੰਟੈਂਟ ਹੀ ਅਪਲੋਡ ਕਰਨਾ ਹੈ। ਜੇ ਉਸ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵਾਟਰਮਾਰਕ ਜਾਂ ਲੋਗੋ ਦਿਖਾਈ ਦਿੰਦਾ ਹੈ ਤਾਂ ਉਸ ਦੇ ਨਾਲ ਤੁਹਾਡੀ ਰੀਚ ਵੀ ਘਟੇਗੀ ਤੇ ਹੋ ਸਕਦਾ ਹੈ ਤੁਹਾਡਾ ਮੋਨੋਟਾਈਜ਼ ਹੋਇਆ ਪੇਜ ਜਾਂ ਪ੍ਰੋਫਾਈਲ ਡੀਮੋਨੋਟਾਈਜ਼ ਹੋ ਜਾਵੇ ਜਾਂ ਫਿਰ ਉਸ ਤੇ Earning ਬੰਦ ਹੋ ਜਾਵੇ। ਪੰਜਵਾਂ ਤੇ ਆਖਰੀ ਰੂਲ ਹੈ ਯੂਜ਼ ਹਾਈ ਕੁਆਲਿਟੀ ਕੈਪਸ਼ਨਸ। ਇਸ ਦੇ ਵਿੱਚ Facebook ਤੁਹਾਨੂੰ ਕੀ ਕਹਿ ਰਹੀ ਆ ਕਿ ਤੁਸੀਂ ਆਪਣੇ ਪੇਜ ਜਾਂ ਪ੍ਰੋਫਾਈਲ ਤੇ ਜਦੋਂ ਵੀ ਕੋਈ ਵੀਡੀਓ ਜਾਂ ਰੀਲ ਅਪਲੋਡ ਕਰਦੇ ਹੋ ਤਾਂ ਉਸ ਦੇ ਵਿੱਚ ਵੀਡੀਓ ਜਾਂ ਰੀਲ ਦੇ ਨਾਲ ਰਲਦੇ ਮਿਲਦੇ ਹੀ ਟੈਗ ਜਾਂ ਕੈਪਸ਼ਨ ਲਾਇਆ ਕਰੋ, ਕਿਉਂਕਿ ਬਹੁਤ ਸਾਰੇ ਲੋਕ ਕੀ ਕਰਦੇ ਨੇ ਕਿ ਉਹਨਾਂ ਦੀ ਵੀਡੀਓ ਦੇ ਵਿੱਚ ਕੁਝ ਹੋਰ ਦਿਖਾਇਆ ਹੁੰਦਾ ਜਾਂ ਰੀਲ ਦੇ ਵਿੱਚ ਕੁਝ ਹੋਰ ਦਿਖਾਇਆ ਹੁੰਦਾ, ਪਰ ਟੈਗ ਕੋਈ ਹੋਰ ਲੱਗੇ ਹੁੰਦੇ ਨੇ ਜਾਂ ਕੈਪਸ਼ਨ ਦੇ ਵਿੱਚ ਕੁਝ ਹੋਰ ਲਿਖਿਆ ਹੁੰਦਾ ਹੈ।
ਜਿਸ ਨਾਲ ਕੀ ਹੁੰਦਾ ਹੈ ਕਿ ਇੱਕ ਤਾਂ ਤੁਹਾਡੀ ਵੀਡੀਓ ਦੀ ਰੀਚ ਘਟ ਜਾਂਦੀ ਹੈ ਤੇ ਦੂਸਰਾ ਉਸ ਤੇ ਵਿਊ ਬਹੁਤ ਹੀ ਘੱਟ ਆਉਂਦੇ ਨੇ। ਇਹ ਸੀ Facebook ਦੇ 5 ਸਿੰਪਲ ਰੂਲ ਜੋ ਕਿ ਤੁਹਾਨੂੰ Facebook ਆਪ ਦੱਸ ਰਹੀ ਆ। ਜੇ ਤੁਸੀਂ ਆਪਣੇ ਪੇਜ ਜਾਂ ਪ੍ਰੋਫਾਈਲ ਤੋਂ ਵਧੀਆ ਤੇ ਲੰਮੇ ਸਮੇਂ ਲਈ ਅਰਨਿੰਗ ਕਰਦੇ ਰਹਿਣਾ ਚਾਹੁੰਦੇ ਹੋ ਤਾਂ ਇਹਨਾਂ ਰੂਲਾਂ ਨੂੰ ਫੋਲੋ ਜ਼ਰੂਰ ਕਰਿਓ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਤੁਹਾਨੂੰ ਤੁਹਾਡੇ ਪੇਜ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਇਨਬਾਕਸ ਦੇ ਵਿੱਚ ਮੈਸੇਜ ਕਰਿਓ, ਉੱਥੇ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਵੇਗੀ। ਜੇ Facebook page ਤੇ ਦੇਖ ਰਹੇ ਹੋ, ਫੋਲੋ ਕਰ ਲਿਓ, ਜੇ YouTube channel ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ।